ਸਤਿ ਸ੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਅੱਜ ਅੰਤਰਰਾਸ਼ਟਰੀ ਮਾਂ-ਬੋਲੀ ਦਿਵਸ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਵਣ ਜੀ। ਮਾਂ-ਬੋਲੀ ਦਿਵਸ ਅੱਜ ਦੇ ਦਿਨ ਮਨਾਇਆ ਜਾਂਦਾ, ਭਾਵ 21 ਫਰਵਰੀ ਨੂੰ। ਇਸ ਦਿਨ ਲਈ ਸਭ ਤੋਂ ਪਹਿਲਾਂ ਜਿਹੜੇ ਬੰਗਾਲ ਦੇ ਲੋਕ ਆ, ਉਹ ਲੜੇ ਸੀ ਆਪਣੀ ਮਾਤ ਭਾਸ਼ਾ ਲਈ। ਬੜੀ ਚੰਗੀ ਗੱਲ ਹੈ ਕਿ ਉਹ ਲੋਕ ਅੱਜ ਵੀ ਆਪਣੀ ਮਾਂ ਬੋਲੀ ਨੂੰ ਓਨਾ ਹੀ ਪਿਆਰ ਕਰਦੇ ਆ ਜਿੰਨਾ ਉਹ 1952 ਦੇ ਵਿੱਚ ਕਰਦੇ ਸੀ, ਜਦੋਂ ਉਹ ਆਪਦੀ ਮਾਂ ਬੋਲੀ ਲਈ ਲੜੇ ਸੀ। ਤੇ ਸਾਡੀ ਮਾਂ ਬੋਲੀ ਪੰਜਾਬੀ ਦਾ ਸਾਨੂੰ ਬਹੁਤ ਮਾਣ ਹੈ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਪਿੰਡ ਨਿਵਾਸੀਆਂ ਵਾਂਗ ਸਤਿਕਾਰ ਸਾਨੂੰ ਵੀ ਕਰਨਾ ਸਿੱਖਣਾ ਚਾਹੀਦਾ। ਮੈਨੂੰ ਬਹੁਤ ਹੀ ਵਧੀਆ ਲੱਗਿਆ ਸੀ, ਇਸ ਲਈ ਮੈਂ ਇਹਨੂੰ ਕੈਪਚਰ ਕੀਤਾ ਹੋਇਆ ਸੀਗਾ। ਫਰੀਦਕੋਟ ਰੋਡ ਤੇ ਇਹ ਪਿੰਡ ਸਥਿਤ ਹੈ ਜੰਡਵਾਲਾ। ਨੌਜਵਾਨ ਸਭਾ ਨੇ ਕਿੰਨਾ ਵਧੀਆ ਉਪਰਾਲਾ ਕੀਤਾ ਹੈ, ਆਪਣੇ ਪਿੰਡ ਦੀ ਜਿਹੜੀ ਦਿੱਖ ਹੈ ਉਹ ਮਾਤ ਭਾਸ਼ਾ ਦੇ ਨਾਲ ਦਿਖਾਈ ਹੈ। ਪੰਜਾਬੀ ਨੂੰ ਪੰਜਾਬ ਰਾਜ ਦੀ ਸਰਕਾਰੀ ਭਾਸ਼ਾ ਹੋਣ ਦਾ ਸੰਵਿਧਾਨ ਦੇ ਵਿੱਚ ਮਾਨਤਾ ਪ੍ਰਾਪਤ ਹੈ, ਇਹ ਹੈ ਨਾ, ਮਾਣ ਮਿਲ ਗਿਆ। ਪਰ ਅਫਸੋਸ ਇਹ ਹੈ ਕਿ ਇਹਦੇ ਜਿਹੜੇ ਪੁੱਤ ਆ, ਉਹ ਆਪ ਹੀ ਕਪੁੱਤ ਹੋ ਗਏ ਨੇ। ਅਸੀਂ ਆਪ ਹੀ ਆਪਣੀ ਮਾਤ ਭਾਸ਼ਾ ਨੂੰ ਛੱਡ ਕੇ ਪਤਾ ਨਹੀਂ ਕਿਹੜੀ ਉਲਝਣ ਦੇ ਵਿੱਚ ਉਲਝ ਗਏ ਹੋਏ ਹਾਂ, ਕਿੱਥੇ ਘੁੰਮਦੇ ਫਿਰਦੇ ਹਾਂ। ਤੇ ਅੱਜ ਵੀ ਸਾਡਾ ਜਿਹੜਾ 70 ਮਿਲੀਅਨ ਪੰਜਾਬੀ ਭਾਈਚਾਰਾ, ਉਹ ਲਹਿੰਦੇ ਪੰਜਾਬ ਦੇ ਵਿੱਚ ਵਸ ਰਿਹਾ ਹੈ ਤੇ ਮਾਂ ਬੋਲੀ ਬੋਲ ਵੀ ਰਿਹਾ ਹੈ। ਉਹ ਲੋਕ ਬੜਾ ਸੋਹਣਾ, ਬੜੇ ਪਿਆਰ ਨਾਲ ਬੋਲਦੇ ਨੇ। ਮੇਰਾ ਵਾਹਿਗੁਰੂ ਅੱਲਾਹ ਤਾਲਾ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਖੈਰ ਕਰੇ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮਾਂ ਬੋਲੀ ਕੌਮਾਂਤਰੀ ਦਿਵਸ ਹੈ। ਅਸੀਂ ਆਪਣੀ ਪੰਜਾਬੀ ਭਾਸ਼ਾ ਨੂੰ ਪਿਆਰ ਕਰੀਏ, ਇਸ ਪਿੰਡ ਵਾਂਗ ਹੀ ਪਿਆਰ ਦਈਏ। ਇਹਦੇ ਬੱਦਲ ਜਿਹੜੇ ਪਿਆਰ ਵਾਲੇ, ਉਹ ਛਮ ਛਮ ਵਰ੍ਹਦੇ ਰਹਿਣ। ਤੇ ਨਾਲ ਹੀ ਅੱਜ ਜਿਹੜਾ ਕਿਸਾਨੀ ਧਰਨੇ ਤੇ ਕਿਸਾਨੀ ਹੱਕਾਂ 'ਚ ਲੜਦਾ ਨੌਜਵਾਨ ਵੀਰ ਵੀਰਗਤੀ ਨੂੰ ਪ੍ਰਾਪਤ ਹੋ ਗਿਆ, ਬੜੀ ਦੁਖਦਾਈ ਘਟਨਾ ਹੈ ਤੇ ਬੜੀ ਸ਼ਰਮ ਦੀ ਗੱਲ ਹੈ ਉਹਨਾਂ ਸੈਨਿਕਾਂ ਲਈ ਜਿਹੜੇ ਇਹ ਨਹੀਂ ਸੋਚ ਰਹੇ ਕਿ ਅਸੀਂ ਵੀ ਕਿਸਾਨਾਂ ਦੇ ਪੁੱਤਰ ਹਾਂ ਤੇ ਸਾਹਮਣੇ ਖੜ੍ਹੇ ਕਿਸਾਨਾਂ ਤੇ ਵਾਰ ਕਰ ਰਹੇ ਨੇ। ਬੜੀ ਮਾੜੀ ਗੱਲ ਹੈ। ਇਸ ਪਿੰਡ 'ਚ ਜਦੋਂ ਮੈਂ ਇੱਥੇ ਲਾਈਨਾਂ ਪੜ੍ਹੀਆਂ, ਬੜੀਆਂ ਡੂੰਘੀਆਂ ਗੱਲਾਂ ਲਿਖੀਆਂ ਸੀ। ਕਹਿੰਦਾ, ਮੈਨੂੰ ਕਈਆਂ ਨੇ ਆਖਿਆ ਕਈ ਵਾਰ, ਮੈਨੂੰ ਕਈਆਂ ਨੇ ਆਖਿਆ ਕਈ ਵਾਰ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦੀ ਜਿਹਦੀ ਵਿੱਚ ਪਲ ਕੇ ਜਵਾਨ ਹੋਇਓਂ, ਉਹ ਮਾਂ ਛੱਡ ਦੇ, ਉਹ ਗਰਾਂ ਛੱਡ ਦੇ। ਪੜ੍ਹ ਕੇ ਬੜੀ ਦਿਲ ਚੋਂ ਹੂਕ ਜਿਹੀ ਨਿਕਲੀ। ਉਹ ਰਹਿਣ ਦੋ ਸ਼ਰੀਕੋ ਤੁਸੀਂ ਮੱਤਾਂ ਨਾ ਦਿਓ, ਰਹਿਣ ਦੋ ਸ਼ਰੀਕੋ ਤੁਸੀਂ ਮੱਤਾਂ ਨਾ ਦਿਓ, ਮੈਂ ਆਪਣੀ ਮਾਂ ਭਲਾ ਛੱਡਾਂ ਕਿਉਂ, ਮੈਂ ਆਪਣੀ ਮਾਂ ਭਲਾ ਛੱਡਾਂ ਕਿਉਂ। ਅਸੀਂ ਆਪਣੀ ਮਾਂ ਬੋਲੀ ਨੂੰ ਕਿਵੇਂ ਛੱਡ ਸਕਦੇ ਹਾਂ?
ਪੰਜਾਬੀਓ, ਆਪਣੀ ਮਾਂ ਬੋਲੀ ਨੂੰ ਯਾਦ ਰੱਖਿਓ ਤੇ ਇਸ ਵਿੱਚ ਲਿਖੇ ਹੋਏ ਉੱਤਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਵਾਚੋ। ਮੈਂ ਗਰੰਟੀ ਨਾਲ, ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੀਵਨ ਬਦਲ ਜੇਗਾ। ਉਹ ਸਿਰਫ ਸਿੱਖਾਂ ਦਾ ਨਹੀਂ, ਹਿੰਦੂਆਂ ਦਾ ਵੀ ਬਰਾਬਰ ਦਾ ਧਰਮ ਹੈ।